ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫੋਟੋਕਾਸਟ ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਤੇ ਜੁੜ ਗਏ ਹੋ। ਅੱਲਾ ਪਰਮਾਤਮਾ ਉਹਨੂੰ ਬਹੁਤ ਬਹੁਤ ਤਰੱਕੀਆਂ ਦੇਵੇ ਤੇ ਸਾਡੇ ਚੈਨਲ ਵਿੱਚ ਬਹੁਤ ਵਧੀਆ ਚੈਨਲ ਲੈ ਕੇ ਆਵੇ। ਤੇ ਅੱਜ ਅਸੀਂ ਜੋ ਵੀ ਗੱਲ ਕਰਾਂਗੇ, ਅੱਜ ਕੀ congress party ਜੋ ਕਿ ਜਿੱਤ ਗਈ ਹੈ, ਸੋ ਜੋ ਕਿ ਬਹੁਤ ਵਧੀਆ ਗੱਲ ਹੈ, ਕਿਉਂਕਿ ਸਰਕਾਰਾਂ ਦੇ ਕਰਕੇ ਜੋ ਕਿ ਇਸ ਜੋ ਕਿ ਭਾਰਤ ਚੱਲਦਾ। ਜੇਕਰ ਸਰਕਾਰ ਚੰਗੀਆਂ ਹੋਣ ਤਾਂ ਦੇਸ਼ ਵਿੱਚ ਚੰਗਾ ਬਦਲਾਅ ਆਵੇਗਾ। ਸਮੇਂ ਦੇ ਅਨੁਸਾਰ ਸਰਕਾਰਾਂ ਬਦਲ ਜਾਂਦੀਆਂ ਨੇ, ਸੋ ਹਮੇਸ਼ਾ ਸਰਕਾਰਾਂ ਦਾ ਸਹਿਯੋਗ ਵਿੱਚ, ਕਿਉਂਕਿ ਉਹ ਸਰਕਾਰ ਸਾਡੇ 'ਤੇ ਹਮੇਸ਼ਾ ਚੰਗੀ ਤਰ੍ਹਾਂ ਸਾਡੀ ਗੱਲਬਾਤ ਸੁਣੇ, ਸਾਨੂੰ ਹਰ ਪ੍ਰਕਾਰ ਦੀ ਸਹੂਲਤ ਦੇਵੇ, ਸਾਨੂੰ ਕਿਸੇ ਪ੍ਰਕਾਰ ਦੀ ਕੋਈ ਤੰਗੀ ਪੇਸ਼ੀ ਨਾ ਹੋਣ ਦੇਵੇ। ਸੋ ਹੁਣ ਜੋ ਰਾਹੁਲ ਕਾਂਗਰਸ ਦੇ ਪ੍ਰਧਾਨ, ਸੋਰੀ, ਸੰਸਦ ਦੇ ਨੇ ਰਾਹੁਲ ਗਾਂਧੀ ਜੀ, ਉਹ ਬਹੁਤ ਜੋ ਕਿ ਪੜ੍ਹੇ ਲਿਖੇ, ਜੋ ਕਿ ਉੱਚੇ ਵਿਦਵਾਨ ਨੇ। ਸੋ ਉਹਨਾਂ ਨੇ ਜੋ ਕਿ ਵਧੀਆ ਪੜ੍ਹਾਈ ਕਰਕੇ ਜੋ ਕਿ ਦੇਸ਼ ਚਲਾਇਆ। ਉਹਨਾਂ ਦਾ ਕਹਿਣਾ ਹੈ ਕਿ ਹਰ ਇੱਕ ਵਰਗ ਨੂੰ, ਖਾਸ ਕਰਕੇ ਬਜ਼ੁਰਗਾਂ ਨੂੰ, ਜੋ ਕਿ ਉਹਨਾਂ ਦੀ ਬਿਮਾਰੀਆਂ ਦਾ ਇਲਾਜ ਕਰਾਉਣ ਲਈ ਲੋਕਾਂ ਨੂੰ ਪੂਰੇ ਸਹਿਯੋਗ ਹੋਣਾ ਚਾਹੀਦਾ ਹੈ। ਸੋ ਬਹੁਤ ਵਧੀਆ ਗੱਲ ਹੈ। ਆਪਾਂ ਜੋ ਕਿ ਵੱਧ ਚੜ੍ਹ ਕੇ ਇਹਨਾਂ ਵਿੱਚ ਵੋਟਾਂ ਵਿੱਚ ਹਿੱਸਾ ਲਈਏ ਅਤੇ ਤਾਂ ਕਿ ਦੇਸ਼ ਦਾ ਵਿਕਾਸ ਹੋ ਸਕੇ, ਸਾਡੇ ਭਾਰਤ ਦਾ ਵਿਕਾਸ ਹੋ ਸਕੇ। ਸਾਡੇ ਭਾਰਤ ਜੋ ਕਿ ਥੱਲੇ ਜਾ ਰਿਹਾ, ਲਗਭਗ ਉੱਤੇ ਜਾਵੇ। ਇਹ ਲਗਭਗ ਇਹ ਸਭ ਕੁਝ ਅਸੀਂ ਕਰਨਾ ਹੈ। ਬਾਕੀ ਪਰਮਾਤਮਾ ਦੇ ਹੱਥ ਵੱਸ ਦੀ ਖੇਡ ਹੈ, ਕਿੱਥੇ ਕੀ ਕਰੇਗਾ ਉਹ ਉਹਦੇ ਰੰਗ ਹੋਈ ਜਾਣੇ। ਸੋ ਅਸੀਂ ਸਿਰਫ ਮਿਹਨਤ ਕਰਨੀ ਹੈ, ਬਾਕੀ ਰੰਗ ਕਰਤਾਰ ਦੇ ਆ। ਕੌਣ ਜੋ ਕਿ ਕੱਲ੍ਹ ਪਰਸੋਂ ਕੌਣ ਜੋ ਕਿ ਜਿੱਤਦਾ, ਕੌਣ ਹਾਰਦਾ। ਧੰਨਵਾਦ।